ਧਿਆਨਦੇਣਯੋਗ ਬਹੁਤ ਹੀ ਕੰਮ ਦੀਆਂ ਗੱਲਾਂ। ਜੇਕਰ ਤੁਹਾਨੂੰ ਇਹ ਵੀਡੀਓਜ਼ ਵਧੀਆ ਲੱਗਦੀਆਂ ਹਨ ਤਾਂ ਲਾਈਕ ਤੇ ਕਮੈਂਟ ਜ਼ਰੂਰ ਕਰੋ। ਨੰਬਰ 1, ਫੁੱਲ ਮਖਾਣਿਆਂ ਵਿੱਚ ਕੈਲਸ਼ੀਅਮ ਭਰਪੂਰ ਮਾਤਰਾ ਵਿੱਚ ਪਾਇਆ ਜਾਂਦਾ ਹੈ, ਜੋ ਸਾਡੇ ਸਰੀਰ ਲਈ ਬਹੁਤ ਹੀ ਫਾਇਦੇਮੰਦ ਹਨ। ਇਹਨਾਂ ਨੂੰ ਇੱਕ ਗਲਾਸ ਗਰਮ ਦੁੱਧ ਵਿੱਚ ਪਾ ਕੇ ਥੋੜ੍ਹੀ ਜਿਹੀ ਚੀਨੀ ਪਾ ਕੇ ਉਬਾਲੀ ਦੇ ਲਓ, ਫਿਰ ਇਸ ਨੂੰ ਠੰਡਾ ਕਰਕੇ ਪੀ ਲਓ। ਇਸ ਨਾਲ ਹੱਡੀਆਂ ਮਜ਼ਬੂਤ ਹੁੰਦੀਆਂ ਹਨ ਤੇ ਨਾਲ ਹੀ ਤਣਾਅ ਘੱਟ ਹੁੰਦਾ ਹੈ। ਨੰਬਰ 2, ਅਕਸਰ ਸਰਦੀਆਂ ਦੇ ਮੌਸਮ ਵਿੱਚ ਵਾਲਾਂ ਦੀ ਨਮੀ ਖੋ ਜਾਂਦੀ ਹੈ, ਜਿਸ ਨਾਲ ਸਾਡੇ ਵਾਲਾਂ ਵਿੱਚ ਡੈਂਡਰਫ ਹੋ ਜਾਂਦੀ ਹੈ। ਇਹਨਾਂ ਤੋਂ ਬਚਣ ਲਈ ਨਿੰਮ ਦੀਆਂ ਪੱਤੀਆਂ ਦਾ ਪੇਸਟ ਬਣਾ ਕੇ ਇਹਨਾਂ ਨੂੰ ਦਹੀਂ ਵਿੱਚ ਮਿਲਾ ਕੇ ਆਪਣੇ ਵਾਲਾਂ ਉੱਪਰ ਲਗਾ ਲਓ। 30-40 ਮਿੰਟ ਬਾਅਦ ਵਾਲਾਂ ਨੂੰ ਧੋ ਲਓ। ਇਸ ਤਰ੍ਹਾਂ ਕਰਨ ਨਾਲ ਤੁਹਾਡੇ ਵਾਲਾਂ ਵਿੱਚ ਨਮੀ ਬਰਕਰਾਰ ਰਹੇਗੀ। ਨੰਬਰ 3, ਸੁੱਕਾ ਪੁਦੀਨਾ ਸਰੀਰ ਉੱਪਰ ਲਗਾਉਣ ਨਾਲ ਸਰੀਰ ਦੇ ਸਾਰੇ ਦਾਗ ਧੱਬੇ ਸਾਫ਼ ਹੋ ਜਾਂਦੇ ਹਨ। ਨੰਬਰ 4, ਜਦੋਂ ਵੀ ਪਾਣੀ ਪੀਂਦੇ ਹੋ ਉਸ ਸਮੇਂ ਹਮੇਸ਼ਾ ਬੈਠ ਕੇ ਘੁੱਟ-ਘੁੱਟ ਕਰਕੇ ਹੀ ਪਾਣੀ ਪੀਵੋ, ਜੋ ਕਿ ਵਧੇਰੇ ਲਾਭਕਾਰੀ ਹੋਵੇਗਾ। ਪਾਣੀ ਨੂੰ ਪੀਣ ਸਮੇਂ ਇੱਕ-ਇੱਕ ਘੁੱਟ ਨੂੰ ਮੂੰਹ ਵਿੱਚ ਗੋਲ-ਗੋਲ ਕਰਕੇ ਘੁਮਾ ਕੇ ਵੀ ਜ਼ਰੂਰ ਪੀਵੋ। ਨੰਬਰ 5, ਆਪਣੇ ਵਾਲਾਂ ਨੂੰ ਵਧਾਉਣ ਲਈ ਕੁਝ ਹਰੇ ਆਂਵਲੇ ਲੈ ਕੇ ਉਹਨਾਂ ਨੂੰ ਪਾਣੀ ਵਿੱਚ ਉਬਾਲ ਲਓ ਅਤੇ ਨਹਾਉਣ ਤੋਂ ਪਹਿਲਾਂ ਆਪਣੇ ਵਾਲਾਂ ਵਿੱਚ ਲਗਾ ਲਓ। ਇਸ ਨਾਲ ਬਹੁਤ ਹੀ ਫਾਇਦੇ ਮਿਲਣਗੇ। ਨੰਬਰ 6, ਜਿਹੜੇ ਲੋਕ ਅਕਸਰ ਦੂਜਿਆਂ ਦੀ ਹੱਦ ਤੋਂ ਜ਼ਿਆਦਾ ਫਿਕਰ ਕਰਦੇ ਹਨ, ਉਹ ਹਮੇਸ਼ਾ ਇਕੱਲੇ ਹੀ ਰਹਿ ਜਾਂਦੇ ਹਨ। ਇਸ ਲਈ ਸਭ ਦਾ ਲੋੜ ਅਨੁਸਾਰ ਹੀ ਕਰੋ। ਨੰਬਰ 7, ਜੇਕਰ ਲਾਲ ਮਿਰਚ ਦੇ ਪਾਊਡਰ ਨੂੰ ਕਾਫੀ ਸਮਾਂ ਖਰਾਬ ਹੋਣ ਤੋਂ ਬਚਾਉਣਾ ਚਾਹੁੰਦੇ ਹੋ ਤਾਂ ਉਸ ਵਿੱਚ ਇੱਕ ਟੁਕੜਾ ਹਿੰਗ ਦਾ ਪਾ ਦਿਓ। ਇਸ ਨਾਲ ਲਾਲ ਮਿਰਚ ਕਦੇ ਵੀ ਖਰਾਬ ਨਹੀਂ ਹੋਵੇਗੀ। ਨੰਬਰ 8, ਆਪਣੀ ਰਸੋਈ ਵਿੱਚ ਹਰ ਹਫ਼ਤੇ ਵਿੱਚ ਇੱਕ ਵਾਰ ਨਮਕ ਵਾਲੇ ਪਾਣੀ ਦਾ ਪੋਚਾ ਜ਼ਰੂਰ ਲਗਾਓ। ਇਸ ਨਾਲ ਕੀੜੇ ਮਕੌੜੇ ਰਸੋਈ ਵਿੱਚ ਨਹੀਂ ਆਉਂਦੇ। ਨੰਬਰ 9, ਜੇਕਰ ਤੁਹਾਡੇ ਸਰੀਰ ਨੂੰ ਐਨਰਜੀ ਦੀ ਕਮੀ ਮਹਿਸੂਸ ਹੋ ਰਹੀ ਹੋਵੇ ਤਾਂ ਚੌਲ ਬਣਾ ਕੇ ਖਾ ਲਓ। ਇਸ ਨਾਲ ਐਨਰਜੀ ਦੀ ਕਮੀ ਪੂਰੀ ਹੋ ਜਾਵੇਗੀ। ਨੰਬਰ 10, ਤਾਂਬੇ ਅਤੇ ਲੋਹੇ ਦਾ ਛੱਲਾ ਕਦੇ ਵੀ ਇਕੱਠੇ ਆਪਣੀਆਂ ਉਂਗਲਾਂ ਵਿੱਚ ਨਾ ਪਾਓ, ਇਹ ਸਹੀ ਨਹੀਂ ਹਨ।
ਨੰਬਰ 11, ਜੇਕਰ ਅਸੀਂ ਤਾਂਬੇ ਦੇ ਬਰਤਨ ਵਿੱਚ ਪਾਣੀ ਪੀਂਦੇ ਹਾਂ ਤਾਂ ਇਸ ਨਾਲ ਕਬਜ਼ ਦੀ, ਪੇਟ ਗੈਸ ਦੀ, ਇਸ ਤੋਂ ਇਲਾਵਾ ਵਾਲਾਂ ਦੇ ਝੜਨ ਦੀ ਸਮੱਸਿਆ ਵੀ ਦੂਰ ਹੋ ਜਾਂਦੀ ਹੈ। ਨੰਬਰ 12, ਜਿੰਨੇ ਮਰਜ਼ੀ ਗੁੱਸੇ ਵਿੱਚ ਹੋਵੋ, ਕਦੇ ਵੀ ਰੋਟੀ ਦੀ ਬੇਅਦਬੀ ਨਾ ਕਰੋ, ਸਗੋਂ ਖਾ ਲਿਆ ਕਰੋ, ਕਿਉਂਕਿ ਇਸ ਦੀ ਅਹਿਮੀਅਤ ਸਾਡੀ ਜ਼ਿੰਦਗੀ ਵਿੱਚ ਬਹੁਤ ਵੱਡੀ ਹੈ। ਨੰਬਰ 13, ਉਹ ਇਨਸਾਨ ਕਦੇ ਵੀ ਕਾਮਯਾਬ ਨਹੀਂ ਹੋ ਸਕਦਾ ਜਿਸ ਵਿੱਚ ਨਾਕਾਮੀ ਦਾ ਡਰ ਕਾਮਯਾਬੀ ਤੋਂ ਜ਼ਿਆਦਾ ਹੋਵੇ। ਨੰਬਰ 14, ਉਸ ਇਨਸਾਨ ਦੀ ਕੋਈ ਵੀ ਕਦਰ ਨਹੀਂ ਕਰ ਸਕਦਾ ਜੋ ਹਮੇਸ਼ਾ ਆਪਣੇ ਆਪ ਨੂੰ ਸਿਆਣਾ ਸਮਝਦਾ ਹੋਵੇ। ਉਸ ਦੀ ਪੂਰੀ ਜ਼ਿੰਦਗੀ ਗਾਲਾਂ ਸੁਣਦਿਆਂ ਦੀ ਹੀ ਨਿਕਲ ਜਾਂਦੀ ਹੈ। ਨੰਬਰ 15, ਜੇਕਰ ਅਸੀਂ ਹਰ ਸਮੇਂ ਗੁਜ਼ਰੇ ਪਲਾਂ ਨੂੰ ਹੀ ਯਾਦ ਕਰਕੇ ਸੋਚੀ ਜਾਈਏ ਤਾਂ ਅਸੀਂ ਬਹੁਤ ਜਲਦੀ ਡਿਪਰੈਸ਼ਨ ਦਾ ਸ਼ਿਕਾਰ ਹੋ ਸਕਦੇ ਹਾਂ। ਨੰਬਰ 16, ਜੇਕਰ ਅਸੀਂ ਮਿੰਨਤਾਂ ਤਰਲੇ ਕਰਕੇ ਕੋਈ ਰਿਸ਼ਤਾ ਜੋੜ ਵੀ ਲੈਂਦੇ ਹਾਂ ਤਾਂ ਉਹਨਾਂ ਦਾ ਸਵਾਦ ਕਾਫੀ ਸਮੇਂ ਦੀ ਪਈ ਚਾਹ ਨੂੰ ਦੁਬਾਰਾ ਗਰਮ ਕਰਕੇ ਪੀਣ ਦੇ ਬਰਾਬਰ ਹੁੰਦਾ ਹੈ। ਨੰਬਰ 17, ਪਾਣੀ ਵਿੱਚ ਸੌਂਫ ਉਬਾਲ ਕੇ ਪੀਣ ਨਾਲ ਪੇਟ ਦੀ ਚਰਬੀ ਜਲਦੀ ਘੱਟ ਹੋਣ ਲੱਗਦੀ ਹੈ, ਜਿਸ ਨਾਲ ਮੋਟਾਪਾ ਘੱਟ ਹੋ ਜਾਂਦਾ ਹੈ। ਨੰਬਰ 18, ਲੌਕੀ ਦੀ ਸਬਜ਼ੀ ਖਾਣ ਨਾਲ ਬਲੱਡ ਪ੍ਰੈਸ਼ਰ ਕੰਟਰੋਲ ਵਿੱਚ ਰਹਿੰਦਾ ਹੈ, ਜਿਸ ਨਾਲ ਦਿਲ ਦੀਆਂ ਜੁੜੀਆਂ ਹੋਈਆਂ ਬਿਮਾਰੀਆਂ ਦੂਰ ਹੁੰਦੀਆਂ ਹਨ। ਨੰਬਰ 19, ਜੇਕਰ ਅਸੀਂ ਕਲੌਂਜੀ ਦਾ ਸੇਵਨ ਕਰੀਏ ਤਾਂ ਇਹ ਸਾਡੇ ਵਾਲਾਂ ਨੂੰ ਕਾਲਾ ਕਰਨ ਵਿੱਚ ਬਹੁਤ ਮਦਦ ਕਰਦੀ ਹੈ ਤੇ ਨਾਲ ਹੀ ਵਾਲਾਂ ਨੂੰ ਮਜ਼ਬੂਤੀ ਵੀ ਦਿੰਦੀ ਹੈ। ਨੰਬਰ 20, ਜੇਕਰ ਤੁਹਾਡੇ ਬੱਚੇ ਦਾ ਪੜ੍ਹਾਈ ਵਿੱਚ ਮਨ ਨਾ ਲੱਗਦਾ ਹੋਵੇ ਤਾਂ ਉਸ ਨੂੰ ਰੋਜ਼ਾਨਾ ਸਵੇਰ ਦੇ ਸਮੇਂ 2 ਤੋਂ 3 ਚਮਚੇ ਭੁੰਨੇ ਹੋਏ ਚਣਿਆਂ ਦੀ ਦਾਲ ਖਾਣ ਲਈ ਦਿਓ। ਇਸ ਨਾਲ ਉਹਨਾਂ ਦਾ ਪੜ੍ਹਾਈ ਵਿੱਚ ਮਨ ਲੱਗ ਜਾਵੇਗਾ। ਇਹ ਦਿਮਾਗ ਨੂੰ ਤੇਜ਼ ਕਰਨ ਲਈ ਵੀ ਵਧੇਰੇ ਲਾਭਕਾਰੀ ਹੈ। ਨੰਬਰ 21, ਜੇਕਰ ਸਾਡੇ ਦੰਦਾਂ ਵਿੱਚ ਦਰਦ ਹੋ ਰਿਹਾ ਹੋਵੇ ਤਾਂ ਲੌਂਗ ਦੇ ਤੇਲ ਨਾਲ ਦੰਦਾਂ ਉੱਪਰ ਚੰਗੀ ਤਰ੍ਹਾਂ ਨਾਲ ਮਾਲਿਸ਼ ਕਰ ਲਓ। ਇਸ ਤੋਂ ਇਲਾਵਾ ਤੁਸੀਂ ਰੋਜ਼ਾਨਾ ਰਾਤ ਨੂੰ 2 ਲੌਂਗ ਵੀ ਚੱਬ ਸਕਦੇ ਹੋ। ਨੰਬਰ 22, ਜਦੋਂ ਵੀ ਤੁਸੀਂ 35 ਦੀ ਉਮਰ ਨੂੰ ਪਾਰ ਕਰ ਜਾਵੋ ਤਾਂ ਆਪਣੇ ਖਾਣ-ਪਾਣ ਵੱਲ ਵਧੇਰੇ ਧਿਆਨ ਦੇਣ ਦੀ ਲੋੜ ਹੈ, ਤਾਂ ਜੋ ਅਗਲੀ ਜ਼ਿੰਦਗੀ ਸੌਖੀ ਤੇ ਤੰਦਰੁਸਤ ਰਹਿ ਕੇ ਨਿਕਲ ਜਾਵੇ। ਨੰਬਰ 23, ਆਪਣੇ ਚਿਹਰੇ ਉੱਪਰ ਨਮੀ ਨੂੰ ਹਮੇਸ਼ਾ ਬਰਕਰਾਰ ਰੱਖਣ ਲਈ ਮੁਲਤਾਨੀ ਮਿੱਟੀ ਵਿੱਚ ਥੋੜ੍ਹਾ ਜਿਹਾ ਗੁਲਾਬ ਜਲ ਪਾ ਕੇ ਚਿਹਰੇ ਉੱਪਰ ਲਗਾ ਲਓ, ਨਮੀ ਬਰਕਰਾਰ ਰਹੇਗੀ।
ਨੰਬਰ 24, 1 ਚਮਚ ਅਦਰਕ ਦੇ ਰਸ ਵਿੱਚ 2 ਚਮਚ ਨਿੰਬੂ ਦਾ ਰਸ ਵਿੱਚ ਥੋੜ੍ਹੀ ਜਿਹੀ ਸ਼ੱਕਰ ਨੂੰ ਚੰਗੀ ਤਰ੍ਹਾਂ ਨਾਲ ਮਿਕਸ ਕਰਕੇ ਲੈਣ ਨਾਲ ਹਰ ਪ੍ਰਕਾਰ ਦਾ ਪੇਟ ਦਰਦ ਦੂਰ ਹੋ ਜਾਂਦਾ ਹੈ। ਨੰਬਰ 25, ਜੇਕਰ ਅਸੀਂ ਚਿੱਟੇ ਨਮਕ ਦੀ ਬਜਾਏ ਸੇਧਾ ਨਮਕ ਇਸਤੇਮਾਲ ਕਰੀਏ ਤਾਂ ਅਸੀਂ ਬਹੁਤ ਸਾਰੀਆਂ ਬਿਮਾਰੀਆਂ ਤੋਂ ਦੂਰ ਰਹਿ ਸਕਦੇ ਹਾਂ, ਕਿਉਂਕਿ ਸੇਧੇ ਨਮਕ ਵਿੱਚ ਕਈ ਪ੍ਰਕਾਰ ਦੇ ਖਣਿਜ ਪਦਾਰਥ ਪਾਏ ਜਾਂਦੇ ਹਨ। ਨੰਬਰ 26, ਰਾਤ ਨੂੰ ਖਾਣੇ ਵਿੱਚ ਫਲਾਂ ਦਾ ਸੇਵਨ ਕਰਨ ਤੋਂ ਬਚੋ। ਇਸ ਤੋਂ ਇਲਾਵਾ ਹਰੀਆਂ ਸਬਜ਼ੀਆਂ ਦਾ ਵਧੇਰੇ ਸੇਵਨ ਕਰੋ, ਜੋ ਰਾਤ ਦੇ ਖਾਣੇ ਵਿੱਚ ਬਹੁਤ ਹੀ ਗੁਣਕਾਰੀ ਹਨ। ਨੰਬਰ 27, ਸਰਦੀਆਂ ਦੇ ਮੌਸਮ ਵਿੱਚ ਤਿਲ ਦੇ ਤੇਲ ਵਿੱਚ ਲਸਣ ਕਾੜ ਕੇ ਉਸ ਨਾਲ ਵੱਡੇ ਜਾਂ ਫਿਰ ਛੋਟੇ ਬੱਚਿਆਂ ਦੀ ਜੇਕਰ ਛਾਤੀ ਦੀ ਮਾਲਿਸ਼ ਕੀਤੀ ਜਾਵੇ ਤਾਂ ਖੰਘ ਜ਼ੁਕਾਮ ਤੋਂ ਛੁਟਕਾਰਾ ਹੁੰਦਾ ਹੈ ਤੇ ਨਾਲ ਹੀ ਹੱਡੀਆਂ ਵੀ ਮਜ਼ਬੂਤ ਬਣਦੀਆਂ ਹਨ। ਨੰਬਰ 28, ਜੇਕਰ ਅਸੀਂ ਖਾਲੀ ਪੇਟ ਪਾਣੀ ਪੀਣ ਤੋਂ ਬਿਨਾਂ ਚਾਹ ਪੀ ਲੈਂਦੇ ਹਾਂ ਤਾਂ ਇਸ ਨਾਲ ਸਾਨੂੰ ਹਾਰਟ ਅਟੈਕ ਦੀ ਬਿਮਾਰੀ ਦੇ ਨਾਲ ਨਾਲ ਹੋਰ ਵੀ ਕਈ ਬਿਮਾਰੀਆਂ ਲੱਗ ਜਾਂਦੀਆਂ ਹਨ। ਨੰਬਰ 29, ਸਿਰ ਦਰਦ ਤੋਂ ਰਾਹਤ ਪਾਉਣ ਲਈ ਇੱਕ ਗਲਾਸ ਗਰਮ ਪਾਣੀ ਵਿੱਚ ਚੁਟਕੀ ਹਿੰਗ ਦੀ ਮਿਲਾ ਕੇ 2 ਵਾਰ ਪੀਣ ਨਾਲ ਸਿਰ ਦਰਦ ਠੀਕ ਹੋ ਜਾਂਦਾ ਹੈ। ਨੰਬਰ 30, ਜੇਕਰ ਤੁਹਾਨੂੰ ਮਾਨਸਿਕ ਤਣਾਅ ਹੋਵੇ ਤਾਂ ਰਾਤ ਭਰ ਲਈ ਤੁਲਸੀ ਦੇ ਬੀਜ ਭਿਉਂ ਕੇ ਰੱਖ ਦਿਓ ਤੇ ਸਵੇਰ ਦੇ ਸਮੇਂ ਖਾ ਲਓ। ਤਣਾਅ ਨੂੰ ਦੂਰ ਕਰਨ ਵਿੱਚ ਇਹ ਬੀਜ ਬਹੁਤ ਮਦਦ ਕਰਦੇ ਹਨ। ਸੋ ਇਸ ਦੇ ਨਾਲ ਹੀ ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਲਾਈਕ ਤੇ ਕਮੈਂਟ ਜ਼ਰੂਰ ਕਰੋ।